ਪੰਜਾਬ ਦੇ ਬਹੁਤ ਹੀ ਅਹਿਮ ਮੁੱਦੇ ਜੇ ਗੱਲ ਵਿਸ਼ੇਸ਼ ਤੌਰ ਜੋ ਸਾਡੇ ਕਿਸਾਨ ਵੀਰਾਂ ਨਾਲ ਹਰਿਆਣੇ ਦੇ ਬਾਗਾਂ ਤੇ ਹੋ ਰਿਹਾ ਹੈ ਇੱਕ ਦਾ ਕਤਲ ਹੋ ਚੁੱਕਿਆ ਹੈ 6-7 ਹੋਰ ਸ਼ਹੀਦ ਹੋਏ ਨੇ 300 ਤੋਂ ਵੱਧ ਗੋਰੀਆਂ ਤੇ ਫੱਟੜ ਹੋਏ ਨੇ ਪੰਜਾਬ ਜੰਡਰ ਸੀ ਤੇ ਸਾਡਾ ਮੁੱਖ ਮੰਤਰੀ ਕੋਡੇ ਟੇਕ ਕੇ ਚੀਬ ਰਿਸਟਰ ਦਾ ਬਚੋਲਾ ਬਣਿਆ ਹੈ ਮੈਨੂੰ ਬਹੁਤ ਅਫਸੋਸ ਨਾਲ ਇਹ ਕੰਹਿਣਾ ਪੈਂਦਾ ਸਾਨੂੰ ਬਹੁਤ ਅਫਸੋਸ ਹੈ ਅਸੀਂ ਪੰਜਾਬ ਦੇ ਹਰ ਵਰਗ ਵਿੱਚ ਵਿਛਦੇ ਇਸ ਤੌਰ ਸਾਡੇ ਦਲਤ ਦਲਤ ਵਰਗ ਸਾਡੀਆਂ ਪਛੜੀਆਂ ਸ਼੍ਰੇਣੀਆਂ ਸਾਡੀਆਂ ਮਾਤਾਵਾ ਤੇ ਪਹਿਣਾ ਸਾਡੇ ਨੌਜਵਾਨ ਬੱਚੇ ਸਾਡੀ ਕਿਸਾਨੀ ਸਾਡੇ ਖੇਤ ਮਜ਼ਦੂਰ ਸਾਡੇ ਵਪਾਰੀ ਜਿਹੜੇ ਸਾਡੇ ਦੁਕਾਨਦਾਰ ਜਿਹੜੇ ਇਹਨਾਂ ਦੇ ਸਾਰੇ ਬੁੱਧੇ ਚਾਰ ਸਪੀਕਰ ਲਿਸਟੇਡ ਸੀ ਜਿਹਦੇ ਵਿੱਚ ਸਭ ਤੋਂ ਪਹਿਲੇ ਮੇਰੀ ਵਾਰੀ ਸੀ ਅਸ ਲੀਡਰ ਆਫ ਦੀ ਆਪੋਜੀਸ਼ਨ ਫਿਰ ਸਾਡੇ ਪ੍ਰਧਾਨ ਰਾਜਾ ਬੜਿੰਗ ਜੀ ਦੀ ਫਿਰ ਸਾ ਸੁਖਜਿੰਦਰ ਸਿੰਘ ਰੰਦਾਵਾ ਜੀ ਦੀ ਫਿਰ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਦੀ ਤੇ ਸਾਰਿਆਂ ਨੂੰ ਵੱਡਾ ਸਾਨੂੰ ਅਫਸੋਸ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਦੀ ਮੁੱਖ ਮੰਤਰੀ ਸਵੇਰੇ ਇੱਕ ਲਫਾਫਾ ਲੈ ਕੇ ਆਉਂਦਾ ਲਫਾਫਾ ਉਸੇ ਟਾਈਮ ਬੰਦ ਲਫਾਫਾ ਇੱਕ ਮੈਸੈਂਜਰ ਨੂੰ ਵਿਧਾਨ ਸਭਾ ਦੇ ਸਟਾਫ ਦੇ ਮੈਂਬਰ ਨੂੰ ਕਹਿੰਦਾ ਕਿ ਸਪੀਕਰ ਸਾਹਿਬ ਦੇ ਕੋਲ ਮਾਰਸ਼ਲ ਨੂੰ ਕਹਿੰਦਾ ਪੇਸ਼ ਕਰੋ ਫਿਰ ਕਿਹਾ ਜਾਂਦਾ ਲਫਾਫਾ ਖੋਲੋ ਮੈਂ ਇੱਕ ਐਹੋ ਜੀ ਚੀਜ਼ ਲੈ ਕੇ ਆਦੀ ਏ ਜਿਹੜੀ 75 ਸਾਲਾਂ ਵਿੱਚ ਹਿੰਦੁਸਤਾਨ ਦੀ ਕਿਸੇ ਵਿਧਾਨ ਸਭਾ ਕਿਸੇ ਮੁੱਖ ਮੰਤਰੀ ਨੇ ਐਹੋ ਜਿਹਾ ਟੋਕਨ ਆਪਣੇ ਸੂਬੇ ਨੂੰ ਪਿਆਰ ਦਾ ਨਹੀਂ ਪੇਸ਼ ਕੀਤਾ ਹੋਣਾ ਨਹੀਂ ਸੋਚਿਆ ਕਿ ਕੋਈ ਕੋ ਵੱਡੀ ਅੱਜ ਅਨਾਉਂਸਮੈਂਟ ਹੈ ਸ਼ਾਇਦ ਬਜਟ ਤੋਂ ਪਹਿਲੇ ਕਰ ਲੱਗੇ ਨੇ ਹੋ ਸਕਦਾ ਸਾਡੀਆਂ ਨੌਜਵਾਨ ਬੱਚੀਆਂ ਪੈਣਾ ਜਿਨ੍ਹਾਂ ਨੂੰ 2000 ਰੁਪਇਆ ਮਹੀਨਾ ਕਿਹਾ ਸੀ ਜਾਂ 올ਡ ਪੈਨਸ਼ਨ ਸਕੀਮ ਸਾਡੇ ਵਪਾਰ ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਹੈ ਸ਼ਾਇਦ ਉਹਨਾਂ ਦੀ ਕੋਈ ਨਾ ਕੋਈ ਐਲਾਨ ਕਰਨ ਵਾਲਾ ਸੀ ਆਣ ਵੀ ਤੇ ਅਸੀਂ ਵੇਖਿਆ ਕੀ ਕਿ ਜਦੋਂ ਲਿਫਾਫਾ ਖੋਲਿਆ ਸਪੀਕਰ ਸਾਹਿਬ ਸਦਵਾ ਸਾਹਿਬ ਨੇ ਕਿ ਜੰਦਰਾ ਕੱਢ ਲਿਆ ਤੇ ਦੋ ਚਾਬੀਆਂ ਕੱਢੀਆਂ ਐਡਾ ਕੋਝਾ ਮਜ਼ਾਕ ਅਸੀਂ ਪੁੱਛਿਆ ਸਪੀਕਰ ਸਾਹਿਬ ਨੂੰ ਸੀਐਮ ਸਾਹਿਬ ਉੱਠ ਕੇ ਕਹਿਣ ਲੱਗੇ ਕਿ ਗੱਲ ਇਸ ਤਰ੍ਹਾਂ ਜੀ ਕਿ ਪੱਖੀ ਨੂੰ ਗੱਲ ਸੁਣਦੀ ਆਦਤ ਨਹੀਂ ਤੁਸੀਂ ਕਿਰਪਾ ਕਰਕੇ ਵਿਧਾਨ ਸਭਾ ਦੇ ਸਟਾਫ ਨੂੰ ਕਹੋ ਕਿ ਦੋਨੋਂ ਦਰਵਾਜ਼ਿਆਂ ਨੂੰ ਖਾਲਾ ਲਾ ਦਿਓ ਤੇ ਉਹਨਾਂ ਚਿਰ ਨਹੀਂ ਉੱਠਣਾ ਜਿੰਨਾ ਚਿਰ ਮੇਰੀ ਸਾਰੀ ਗੱਲ ਨਹੀਂ ਸੁਣੀ ਜੀ ਵੇਖੋ ਸਿੱਕੋ ਤੁਸੀਂ ਮਜ਼ਦੂਰ ਐਨਾ ਵੱਡਾ ਕਾਨ ਪਾਰਲੀਮੈਂਟਰੀ ਪ੍ਰੈਕਟਿਸ ਪਾਰਲੀਮੈਂਟਰੀ ਸਿਸਟਮ ਦਾ ਕਿ ਐਨਾ ਮੈਂ ਸਮਝ ਨਾ ਬਿਲਕੁਲ ਹੀ ਕਮਜ਼ੋਰ ਸਪੀਕਰ ਜਿਹੜਾ ਅਜੇ ਤੱਕ ਅਸੀਂ ਇਤਿਹਾਸ ਨਹੀਂ ਦੇਖਿਆ ਅਗਲਾ ਤੁਸੀਂ ਵੇਖੋ ਜਿਹੜਾ ਇਹਨਾਂ ਨੇ ਬਦਲਿਆ ਬਕਾਇਦਾ ਤੌਰ ਨਾ ਕਿਸੇ ਦੀ ਇਜਾਜ਼ਤ ਲਈ ਉਸੇ ਟਾਈਮ ਅਨਾਉਂਸਮੈਂਟ ਕੀਤੀ ਕਿ ਜਿਹੜਾ ਪਹਿਲੇ ਕੁਐਸਚਨ ਆਨਸਰ ਆਵਰ ਹੈ ਉਹਨੂੰ ਅਸੀਂ ਬਾਅਦ ਦੇ ਵਿੱਚ ਕਰਾਵਾਂਗੇ ਜ਼ੀਰੋ ਆਰ ਪੋਸਟਪੋਨ ਕਰ ਦਿੱਤਾ ਕੁਐਸਚਨ ਆਰ ਪੋਸਟਪੋਨ ਕਰ ਦਿੱਤਾ ਦੇ ਮੁੱਖ ਮੰਤਰੀ ਜਿਹੜੀਆਂ ਕਨਵੈਨਸ਼ਨਸ ਨੇ ਹਰ ਅਸੈਂਬਲੀ ਦੀਆਂ ਹਰ ਪਾਰਲੀਮੈਂਟ ਦੀ ਜਿਹੜਾ ਲੀਡਰ ਆਫ ਦਾ ਹਾਊਸ ਹੁੰਦਾ ਹੈ ਉਹ ਕਿਸੇ ਬਹਿਸ ਦੇ ਵਿੱਚ ਵੀ ਸਾਰਿਆਂ ਰਖੀਲਾ ਸਪੀਕਰ ਐਂਡ ਚੀਫ ਮਿੰਿਸਟਰ ਨੇ ਉੱਠ ਕੇ ਬਿਣਾ ਸਾਡੀ ਸਹਿਮਤੀ ਲਈ ਬਾਕੀ ਪੋਲਿਟਿਕਲ ਜਮਾਤਾਂ ਦੀ ਸਪੀਕਰ ਸਾਹਿਬ ਨੇ ਚੀਫ ਮਿੰਿਸਟਰ ਨੂੰ ਕਿਹਾ ਤੁਸੀਂ ਆਪਣਾ ਭਾਸ਼ਣ ਸ਼ੁਰੂ ਕਰੋ ਉਹ ਤੇ ਤੁਸੀਂ ਬੇਹੂਦਾ ਇਸਤੇਮਾਲ ਕੀਤੇ ਗਏ ਸ਼ਬਦ ਸਾਰਿਆਂ ਵਾਸਤੇ ਤੁਸੀਂ ਵੇਖਿਆ ਕਨਵੈਨਸ਼ਨਸ ਤੋੜੀਆਂ ਵਿਊਤਾ ਇਸਤੇਮਾਲ ਕੀਤੇ ਗਏ ਜਦ ਸਾਨੂੰ ਸਾਰਿਆਂ ਨੂੰ ਵੱਡਾ ਕਸ਼ਟ ਤੇ ਤਕਲੀਫ ਇਸ ਕਰਦੀ ਹਰ ਅਸੈਂਬਲੀ ਦੇ ਵਿੱਚ ਤੁਸੀਂ ਵੇਖਿਆ ਜਦੋਂ ਇਹ ਵੀ ਕਾਂਗਰਸ ਦੀ ਸਰਕਾਰ ਸੀ ਤੇ ਆਮ ਆਦਮੀ ਪਾਰਟੀ ਆਪੋਜੀਸ਼ਨ ਵਿੱਚ ਇਹ ਵੀ ਆਪਣੀ ਪ੍ਰਦਰਸ਼ਨ ਕਰਦੀ ਸੀ ਇਹ ਬਕਾਇਦਾ ਤੌਰ ਸਾਡੇ ਹੱਕ ਪਰ ਸਾਰਿਆਂ ਨੂੰ ਅਫਸੋਸਨਾ ਕਰ ਜਿਹੜਾ ਹੁਣ ਸਾਨੂੰ ਵਾਕ ਆਊਟ ਕਰਕੇ ਆਣਾ ਪੇ ਕਿ ਇਹਨਾਂ ਨੇ ਇੱਕ ਮੇਰੇ ਦਲਿਤ ਕੋਲੀਗ ਮੇਰੇ ਐਸਟਿਮਡ ਕੋਲੀਗ ਸਾਸ ਕੁਵਿੰਦਰ ਸਿੰਘ ਕੋਟਲੀ ਸਾਹਿਬ ਆਦਮਪੁਰ ਦੇ ਸਾਡੇ ਅੰਦੇਲੇ ਮੇਰੇ ਸੱਜੇ ਹੱਥ ਖੜੇ ਉਹਨਾਂ ਨੇ ਜਦੋਂ ਇਹਨਾਂ ਤੇ ਕਐਮਐਲਏ ਨਿਹਾਲ ਸਿੰਘ ਵਾਲੇ ਹਲਕੇ ਤੋਂ ਬਲਾਸਪੁਰ ਸਾਹਿਬ ਗੱਲ ਕਰ ਰਹੇ ਸੀ ਗਵਰਨਰ ਦੇ ਅੱਗੇ ਉਦੋਂ ਇਹਨਾਂ ਨੇ ਮੰਗ ਕੀਤੀ ਭਗਵੰਤ ਮਾਨ ਜੀ ਤੁਸੀਂ ਤੁਹਾਡੀ ਪਾਰਟੀ ਨੇ ਤਾਂ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਦਲਿਤ ਵਰਗ ਦਾ ਜੈਪਤੀ ਚੀਫ ਮਿਨਿਸਟਰ ਬਣਾਵਾਂਗੇ ਤੇ ਦੱਸੋ ਕਦੋਂ ਕਿਰਪਾ ਕਰੋਗੇ ਜਦੋਂ 5-7 ਵਾਰ ਇਹਨਾਂ ਨਾਹਰਾ ਲਾਇਆ ਭਗਵੰਤ ਮਾਨ ਜੀ ਨੇ ਆਪਣੇ ਨਾਲ ਦੇ ਕੁਲੀਗ ਨੂੰ ਗੱਲ ਕਹੀ ਤੇ ਸਾਡੇ ਵੀ ਇੱਕ ਸਾਥੀ ਨੂੰ ਖਲੋਤੇ ਨੂੰ ਆਵਾਜ਼ ਮਾਰ ਕੇ ਕਹੀ ਕਿ ਮੈਨੂੰ ਲੱਗਦਾ ਇਹਨੂੰ ਦੌਰਾ ਪੈ ਰਿਹਾ ਇਹਨੂੰ ਛੇਤਰ ਸੰਗਾਓ ਉਹ ਜੁੱਤੀ ਸੰਗਾਉਂ ਕਹਿੰਦਾ ਮਤਲਬ ਇਹ ਸੀ ਕਿ ਜੁੱਤੀ ਸੰਗਾ ਇੱਕ ਗਲਤ ਭਰਾ ਵਾਸਤੇ ਇੱਕ ਮੈਮਰ ਆਫ ਦੀ ਹਿਸਟਰੀ ਹਾਊਸ ਵਾਸਤੇ ਇਸ ਕਿਸਮ ਦੀ ਗੱਲ ਕਹਿਣੀ ਮੈ ਸਾਹਮਣਾ ਬਹੁਤ ਅਫਸੋਸ ਅਸੀਂ ਅੱਜ ਮੰਗ ਕਰਦੇ ਆ ਕਿ ਭਗਵੰਤ ਮਾਨ ਤੂੰ ਤੇ ਗੁਰੂਆਂ ਪੀਰਾਂ ਪਕੰਬਰਾਂ ਦੀ ਜਿਹੜੇ ਦਿਸੇ ਬਾਦਸ਼ਾਹਾਂ ਦਾ ਜਿਹੜਾ ਫਲਸਫਾ ਹੈ ਸਾਡ ਮਾਨਸ ਕੀ ਜਾਤ ਸਭ ਇੱਕ ਹੀ ਪਛਾਨਦਾ ਹੈ ਤੂੰ ਇੱਕੋ ਵਾਰ ਦੇ ਵਿੱਚ ਇੰਨਾ ਤੇਰੇ ਦਿਮਾਗ ਦੇ ਵਿੱਚ ਨਸ਼ਾ ਚੜ ਗਿਆ ਜੀਮਨਿਸਟਰੀ ਦਾ ਕਿ ਤੈਨੂੰ ਰੱਬ ਹੀ ਭੁੱਲ ਗਿਆ ਤੂੰ ਪੰਜਾਬ ਦੀ ਸੰਸਕ੍ਰਿਤੀ ਪੰਜਾਬ ਦੀਆਂ ਕਦਰਾਂ ਕੀਮਤਾਂ ਭੁੱਲ ਗਿਆ ਇੱਕ ਆਪਣੇ ਸਟੇਮਡ ਕੁਲੀਗ ਨੂੰ ਜਿਹਨੇ ਬੜੀ ਨਰਮਾਈ ਦੇ ਵਿੱਚ ਇਹਨੂੰ ਬੇਨਤੀ ਕੀਤੀ ਕਿ ਚੀਫ ਮਿਨਿਸਟਰ ਸਾਹਿਬ ਤੁਸੀਂ ਡੈਕਟਿਵ ਸੀਐਮ ਇੱਕ ਧਰਤ ਲੈਣਾ ਸੀ ਕਦੋਂ ਲੋਕ ਤੇ ਤੁਸੀਂ ਇਹੋ ਜਿਹੀ ਸ਼ਬਦਾਬਲੀ ਇੱਕ ਗਲਤ ਭਰਾਵਾ ਅਸੀਂ ਹਾਊਸ ਦਾ ਬਾਈਕਾਟ ਕਰਕੇ ਆਏ ਅਸੀਂ ਇੱਥੇ ਮੰਗ ਕਰਨੇ ਕਿ ਭਗਵੰਤ ਮਾਨ ਕੋ ਅਜ ਅਸਤੀਫਾ ਦੇ ਨਾ ਤੇ ਪੰਜਾਬ ਦੀ ਟੈਰਿਟਰੀ ਸ਼ੀਫਗਾਰਡ ਕਰ ਸਕੇ ਹਰਿਆਣੇ ਨਾ ਪੰਜਾਬ ਦੀ ਕਿਸਾਨੀ ਸੇਫਗਾਰਡ ਕਰ ਸਕਿਆ ਨਾ ਸਾਡੀ ਜਵਾਨੀ ਸੇਫਗਾਰਡ ਕਰ ਸਕਿਆ ਗੋਡੇ ਟੇਕ ਕੇ ਬਕਾਇਦਤ ਔਰ ਜਿਹੜਾ ਪਹਿਲੇ ਦਿਨੋਂ ਸਾਡਾ ਕਹਿਣਾ ਸੀ ਕਿ ਜਿੱਦਣ ਮਹਾਰਾਸ਼ਟਰ ਦਾ ਜਾਜ ਆਇਆ ਸਾਰਿਆਂ ਨੂੰ ਪਹਿਲਾ ਇੱਕ ਦਾ ਛਿੰਦੇ ਬਣੇਗਾ ਇਹ ਉਸ ਪਾਸੇ ਗੱਲ ਚੱਲਦੀ ਅੱਜ ਉਥੇ ਵੈਸੋ ਵੈਸੀ ਤੇ ਵੀ ਗੱਲ ਹੋਈ ਉਹਨੇ ਕਿਹਾ ਕਿ ਜਿੱਥੇ ਵੀ ਤੁਸੀਂ ਇਲੈਕਸ਼ਨ ਲੜਨੀ ਹੈ ਮੈਂ ਤੁਹਾਡੇ ਬਰਾਬਰ ਚੱਲਣਾਗਾ ਉਹਨੇ ਓਪਨਲੀ ਚੈਲੰਜ ਕੀਤਾ ਮੈਂ ਆਦਾ ਚੈਲੰਜ ਕਬੂਲ ਅਸ ਲੀਡਰ ਆਫ ਦੀ ਈਸੀਐਲ ਜਿੱਥੇ ਵੀ ਭਗਵੰਤ ਮਾਨ ਪਾਰਲਮੈਂਟ ਦੀ ਇਲੈਕਸ਼ਨ ਲੜੇਗਾ ਜੇ ਉਹ ਲੜੇ ਤੇ ਮੈਂ ਉਹਦੇ ਖਿਲਾਫ ਲੜਾਂਗਾ ਮੇਰੀ ਇਹ ਪੇਸ਼ਕਸ਼ ਹੈ ਪੰਜਾਬ ਦੇ ਲੋਕਾਂ ਦਾ ਵਾਅਦਾ ਜਿੱਥੇ ਵੀ ਭਗਵੰਤ ਮਾਨ ਜੇ ਪਾਰਲਮੈਂਟ ਲੜੇ ਕਿਉਂਕਿ ਉਹਨੇ ਅੱਦਰ ਵਚਨ ਦਿੱਤਾ ਸੀ ਕਿ ਮੈਂ ਪਾਰਲਮੈਂਟ ਲੜਾਂਗਾ ਤੇ ਮੈਨੂੰ ਇਹ ਗੱਲ ਕਹੀ ਸੀ ਕਿ ਜੇ ਧਮ ਹੈ ਤੇ ਮੇਰੇ ਸਾਹਮਣੇ ਲੜ ਕੇ ਖਾਓ ਤੇ ਮੈਂ ਕਿਹਾ ਸੀ ਜੇ ਪਿਓ ਦਾ ਪੁੱਤਰ ਨੇ ਭਗਵੰਤ ਜੇ ਪਿਓ ਦਾ ਪੁੱਤਰ ਨੇ ਹੁਣ ਜਿੱਥੇ ਮਰਜੀ ਪੰਜਾਬ 'ਚ ਲੜ ਲੈ ਤੇਰਾ ਸੀਟ ਹੈ ਅਸੀਂ ਤੇਰਾ ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਤੇ ਪ੍ਰਤਾਪ ਸਿੰਘ ਬਾਜਾ ਤੇਰਾ ਮੁਕਾਬਲਾ ਕਰੇਗਾ ਫੈਸਲਾ ਲੋਕਾਂ ਦੇ ਹੱਥੇ ਛੱਡ। ਇਹ ਬਿਲਕੁਲ ਇਸ ਟਾਈਮ ਕਪੜਿਆਂ ਤੋਂ ਬਾਹਰ ਹੋ ਚੁੱਕੇ ਐ। ਦਿਮਾਗ ਦੇ ਉੱਤੇ ਤਾਕਤ ਦੇ ਦੀ ਇੰਨੀ ਪੂਰੀ ਤਰ੍ਹਾਂ ਛਾ ਚੁੱਕੀ ਐ। ਇਹਨੂੰ ਜਿਹੜੇ ਕਾਇਦੇ ਕਾਨੂੰਨ ਨੇ ਜਿਹੜੀ ਇੱਕ ਪਰੰਪਰਾ ਹੈ ਸੀਐਮ ਦੀ ਆਫਿਸ ਦੀ ਉਹ ਸਾਰੀਆਂ ਭੁੱਲ ਚੁੱਕੇ ਐ। ਸਾਰੀ ਪ੍ਰੈਸ ਪ੍ਰੈਸ ਗੈਲਰੀ 'ਚ ਬੈਠੀ ਵੇਖ ਰਹੀ ਸੀ। ਹਰ ਜਗ੍ਹਾ ਦੇ ਉੱਤੇ ਉਹ ਟੌਂਟ ਕਰ ਰਿਹਾ ਸੀ। ਮਾੜੇ ਸ਼ਬਦਾਵਲੀ ਉਤਰਿਆ ਸੀ ਗਾਲੀ ਗਲੋਸ਼ ਤੱਕ ਉਤਰਿਆ ਸੀ ਮੇਰੇ ਸਾਥੀ ਇਸ ਗੱਲ ਦੇ ਗਵਾਹ ਹੋਣਗੇ ਦੋ ਤਿੰਨ ਵਾਰ ਮੂੰਹ ਦੇ ਵਿੱਚ ਉਹਨੇ ਗਾਲੀ ਕੱਢਣ ਦੀ ਕੋਸ਼ਿਸ਼ ਕੀਤੀ ਤੋ ਅਸੀਂ ਸਾਰੇ ਸੋਚ ਵਿਚਾਰ ਵੀ ਕਰਨੇ ਹੋ ਸਕਦਾ ਸਾਨੂੰ ਕਿਸੇ ਕਨਸਟੀਟਿਊਸ਼ਨ ਕਮਿਸ਼ਨ ਕੋ ਵੀ ਜਾਣਾ ਪਏ ਮੁੱਖ ਮੰਤਰੀ ਦੇ ਕੋਲ ਇਸ ਗੱਲ ਦੇ ਖਿਲਾਫ ਕਿ ਸਾਡੇ ਨਰੇ ਸਾਡੇ ਕੁਲੀਗ ਤੇ ਇੱਕ ਬਹੁਤ ਹੀ ਇਨਫਲੂਐਂਸ਼ੀਅਲ ਜਿਹੜਾ ਸੈਕਸ਼ਨ ਹੈ ਪੰਜਾਬ ਦਾ ਉਹਨਾਂ ਦੇ ਖਿਲਾਫ ਇਹਨੇ ਇਹ ਮਾੜੀ ਸ਼ਬਦਾਬਲੀ ਵਰਤੀ ਹੈ ਐਸਾ ਜਿਨਾ ਸਮੁੱਚੇ ਪੰਜਾਬੀ ਜਗਤ ਦੇ ਖਿਲਾਫ ਇਹਨੇ અપਮਾਨ ਕੀਤਾ ਰੱਬੇ ਨੂੰ ਬੋਲਿਆ ਰੱਬ ਨੇ ਹੀ ਰਸਤਾ ਲੱਭਣਾ ਇਸ ਨੂੰ ਬੰਦਾ ਬੰਦਾ ਬਣਾਉਂਦਾ ਤੇ ਇੱਕ ਵਾਰ ਫੇਰ ਇਹਨਾਂ ਨੂੰ ਚੀਪ ਰਸਤੀ ਦੀ ਜਿਹੜੀ ਇਹਨੂੰ ਇੰਨੀ ਇਹਦੇ ਦਿਮਾਗ 'ਚ ਗੱਲ ਆ ਚੁੱਕੀ ਹੈ ਇੱਕ ਵਾਰ ਮੈਨੂੰ ਯਾਦ ਹੈ ਕਿ ਕੋਈ ਵੀ ਰਾਸੀ ਪਾਰਟੀ ਦਾ ਮੁਖੀ ਹੁੰਦਾ ਸੀ ਜਿਹੜਾ ਕਹਿੰਦਾ ਸੀ 25 ਸਾਲ ਨਹੀਂ ਸੀ ਜੀ ਹੋਂਦ ਤੇ ਮੇਕੋ ਹਾਲ ਉਹਨਾਂ ਦਾ ਕੀ ਬਣ ਰਿਹਾ ਹੈ ਤੋਂ ਭਗਵੰਤ ਮਾਨ ਜੀ ਇੱਕ ਚੰਗੀ ਗੱਲ ਸੁਣ ਲਓ ਪੰਜਾਬ ਦੇ ਲੋਕ ਜਿਹਦੇ ਸਿਰ ਤੇ ਤਾਜ ਰੱਖਦੇ ਨੇ ਉਹਨਾਂ ਨੂੰ ਤਾਜ ਲਾਣਾ ਵੀ ਆਉਂਦਾ ਤੇ ਤਖਤ ਤੇ ਚੜਾਣਾ ਵੀ ਆਉਂਦਾ ਤਾਂ ਮੈਂ ਇੰਨਾ ਹੀ ਕਹਿੰਦਾ ਹੋਇਆ ਕੋਟਲੀ ਸਾਹਿਬ ਨੂੰ ਬੇਨਤੀ ਕਰੂੰਗਾ ਜੋ ਤੁਹਾਡੇ ਨਾਲ ਵਾਪਰੀਏ ਕਿਰਪਾ ਕਰਕੇ ਪਰਸਲੇ ਸਾਹਮਣੇ